ਆ ਸੁੱਖ, ਰੱਖ ਇੱਥੇ ਕੱਪ।
ਪੀ ਲਈਏ?
ਆਹੋ।
ਗੱਲ ਸੁਣੋ, ਮੈਂ ਤਾਂ ਨਹੀਂ ਤੁਹਾਡੇ ਨਾਲ ਗੱਲ ਕਰਨ ਡਈ, ਮੈਂ ਕਿਹਾ ਚਾਹ ਪੀ ਲਓ। ਮੰਮੀ ਮੈਨੂੰ ਕੱਲ੍ਹ ਕਹਿੰਦੇ ਕਿ ਬਾਹਰ ਪੁਲਿਸ ਤੁਰੀ ਫਿਰਦੀ ਹੈ। ਕੀ ਮਤਲਬ? ਮੈਂ ਮੰਮੀ ਨੂੰ ਕਿੰਨਾ ਪੁੱਛਿਆ, ਮੰਮੀ ਅੱਗੋਂ ਬੋਲੇ ਨਹੀਂ।
ਉਹ ਨਹੀਂ, ਮੰਮੀ ਨੂੰ ਭੁਲੇਖਾ ਪੈ ਗਿਆ ਹੋਣਾ ਵਾ।
ਹਾਏ, ਇਦਾਂ ਕਾਹਦਾ ਭੁਲੇਖਾ ਪੈ ਗਿਆ? ਕਹਿੰਦੇ ਮੈਨੂੰ ਸੌ ਟੈਨਸ਼ਨਾਂ, ਨਾਲੇ ਮੰਮੀ ਦਾ ਰੰਗ ਵੀ ਉੱਡਿਆ ਸੀ। ਕਹਿੰਦੇ ਇੱਕ ਮੱਝ ਨਹੀਂ ਮਿਲਦੀ, ਉਹ ਮੈਨੂੰ ਵੇਖਣੀ ਪੈਂਦੀ ਦੋ ਤਿੰਨ ਵਾਰ, ਇੱਕ ਬਾਹਰ ਪੁਲਿਸ ਤੁਰੀ ਫਿਰਦੀ, ਉਹਦੀ ਵੱਖਰੀ ਟੈਨਸ਼ਨ। ਬਾਅਦ 'ਚ ਮੈਂ ਪੁੱਛਿਆ, ਮੈਂ ਕਿਹਾ, ਮੰਮੀ, ਕਿਹੜੀ ਪੁਲਿਸ, ਕੀ? ਕਿੰਨਾ ਚਿਰ ਮੈਂ ਪੁੱਛਦੀ, ਮੰਮੀ ਨੇ ਮੈਨੂੰ ਦੱਸਿਆ ਨਹੀਂ। ਤੁਸੀਂ ਦੱਸ ਦੋ ਹਾਂ ਕੀ ਗੱਲ ਵਾ?
ਉਹ ਕੋਈ ਨਹੀਂ ਗੱਲ, ਉਦਾਂ ਹੀ ਕਿਸੇ ਦੀ ਕੋਈ ਲੜਾਈ ਲੜੂਈ ਹੋਈ ਹੋਣੀ ਆ।
ਤੇ ਕਿਸੇ ਦੀ ਲੜਾਈ ਦੀ ਮੰਮੀ ਨੂੰ ਕਾਹਦੀ ਟੈਨਸ਼ਨ?
ਤੈਨੂੰ ਪਤਾ ਸਾਡੇ ਘਰ ਕੋਈ ਆਉਂਦਾ ਵਾ? ਕੋਈ ਸਾਡੀ ਕਿਸੇ ਨਾਲ ਲਾਗ ਡਾਟ ਹੈਗੀ ਆ? ਕੋਈ ਸਾਡੀ ਕਿਸੇ ਨਾਲ ਗੱਲਬਾਤ ਹੈਗੀ ਆ ਜਿਹੜੀ ਸਾਡੇ ਵੱਲ ਪੁਲਿਸ ਆਉਣੀ ਆ?
ਤੇ ਉਹ ਤੇ ਮੈਨੂੰ ਵੀ ਪਤਾ ਵਾ, ਪਰ ਮੰਮੀ ਨੇ ਕਿਹਾ ਇਦਾਂ ਹੀ ਨਾ ਵੀ ਮੈਨੂੰ ਬੜੀ ਟੈਨਸ਼ਨ ਵਾ, ਇਦਾਂ ਉਦਾਂ। ਯਾਰ ਸਾਬੀ, ਸਾਰੀ ਗੱਲ ਮੈਨੂੰ ਸੱਚ ਦੱਸੋ ਹਾਂ, ਕੀ ਗੱਲ, ਮੇਰਾ ਇੰਨਾ ਵੀ ਨਹੀਂ ਹੱਕ?
ਮੈਂ ਕੀ ਝੂਠ ਬੋਲਣ ਡਿਆ? ਮੈਨੂੰ ਵੀ ਦੱਸ ਨਾ, ਸਵੇਰੇ ਸਵੇਰੇ ਹਲੇ ਚਾਹ ਹੀ ਪੀਤੀ ਆ ਤੇ ਤੂੰ ਇਹੋ ਜਿਹੀਆਂ ਗੱਲਾਂ ਕਲੱਛਣੀਆਂ ਕਰਨ ਲੱਗ ਪਈ। ਹਾਂ।
ਦੱਸ, ਮੈਂ ਕਲੱਛਣੀਆਂ ਗੱਲਾਂ ਥੋੜੀਆਂ ਕਰਨ ਡਈ, ਮੇਰਾ ਕੋਈ ਹੱਕ ਨਹੀਂ ਹੈ ਜਾਣਨ ਦਾ? ਤੁਸੀਂ ਤੇ ਮੈਨੂੰ ਕੋਈ ਦੱਸਦੇ ਹੀ ਨਹੀਂ ਗੱਲ। ਹੁਣ ਮੰਮੀ ਇੰਨੀ ਟੈਨਸ਼ਨ ਵਿੱਚ ਵਾ, ਤੁਸੀਂ ਤਾਂ ਵੀ ਕਹਿਣ ਡੈ ਪਏ ਨਹੀਂ ਸਾਡੀ ਨਹੀਂ ਕੋਈ ਗੱਲ, ਸਾਡੀ ਨਹੀਂ। ਭਲਾ ਮੈਨੂੰ ਸਭ ਹੀ ਪਤਾ ਨਹੀਂ ਲੱਗਦਾ ਵੀ ਸਾਡੀ ਘਰ ਦੀ ਕੋਈ ਗੱਲ ਹੈਗੀ ਕਿ ਨਹੀਂ?
ਮੈਂ ਤੈਨੂੰ ਥਾਣੇ ਹੀ ਲੈ ਜਾਨਾ ਵਾਂ, ਪੁੱਛ ਆਉਂਦੇ ਆ ਵੀ ਕਾਹਤੋਂ ਤੁਰੇ ਫਿਰਦੇ ਆ, ਦੱਸੋ ਇਹਨੂੰ ਕੁੜੀ ਨੂੰ। ਹੈਂ? ਹੁਣ ਚੁੱਪ ਕਰ ਗਈ ਆ?
ਯਾਰ, ਮੈਂ ਕੋਈ ਗੱਲ ਸਿੱਧੀ ਵੀ ਕਰਨੀ, ਤੁਸੀਂ ਗੱਲ ਪੁੱਠੀ ਸਮਝ ਲੈਣੀ ਹੁੰਦੀ।
ਮੈਂ ਕੀ ਪੁੱਠੀ ਕੀਤੀ ਆ ਗੱਲ? ਕੋਈ ਗੱਲ ਨਹੀਂ ਹੈਗੀ। ਤੂੰ ਕੀ ਛੂਹਾਂ ਜਿਹੀਆਂ ਲੈਣ ਡਈ ਆ ਸੁੱਖ?
ਛੂਹਾਂ ਵਾਲੀ ਗੱਲ ਨਹੀਂ ਹੈ, ਤੁਸੀਂ ਤੇ ਮੇਰੇ ਤੋਂ ਹਰ ਚੀਜ਼ ਤੇ ਪਰਦੇ, ਹਰ ਚੀਜ਼ ਤੇ। ਜੇ ਚਾਚੀ ਕੱਲ੍ਹ ਆਈ, ਮੰਮੀ ਨੇ ਉੱਥੋਂ ਹੀ ਮੋੜਤੀ, ਮੈਂ ਵੇਖਣ ਡਈ, ਇੱਥੇ ਹੀ ਕੱਪੜੇ ਧੋਣ ਡਈ ਹਾਂ ਮੈਂ।
ਤੇ ਚਾਚੀ ਨਾਲ ਤੇਰੀ ਕੀ ਸਾਂਝ? ਕਿਹੜੇ ਦੁੱਖ ਸੁੱਖ ਫੋਲਣੇ ਹੁੰਦੇ ਆ ਚਾਚੀ ਨਾਲ, ਦੱਸ? ਆਹੋ, ਵੀ ਜਿਹੜੇ ਸਾਡੇ ਨਾਲ ਨਹੀਂ ਤੂੰ ਫੋਲ ਸਕਦੀ।
ਤੁਸੀਂ ਸਾਰੇ ਮੇਰੇ ਨਾਲ ਇਦਾਂ ਹੀ ਕਰਨ ਡਏ ਆ, ਪਤਾ ਨਹੀਂ ਮੇਰੇ ਤੋਂ ਕੀ ਲੁਕਾਉਣ ਡਏ ਜੇ।
ਸੁੱਖ, ਕੁਛ ਨਹੀਂ ਲੁਕਾਉਣ ਡਏ, ਇਹੋ ਜਿਹੀਆਂ ਗੱਲਾਂ ਨਾ ਸਮਝ, ਠੀਕ ਆ? ਤੇਰੇ ਨਾਲ ਸਾਰੀ ਗੱਲ ਸ਼ੇਅਰ ਕਰਦੇ ਆਪਾਂ, ਤਿੰਨ ਹੀ ਤੇ ਜਾਣੇ ਆ, ਜੋ ਘਰ 'ਚ ਹੁੰਦਾ ਵਾ ਸਾਰਾ ਤੇ ਤੈਨੂੰ ਪਤਾ।
ਨਹੀਂ, ਮੈਨੂੰ ਕੁਛ ਨਹੀਂ ਪਤਾ, ਮੈਨੂੰ ਪਤਾ ਮੇਰੇ ਤੋਂ ਬੜੀਆਂ ਚੀਜ਼ਾਂ ਤੇ ਪਰਦੇ ਰੱਖੇ ਜਾਣ ਡਏ ਆ।
ਚੰਗਾ ਬਾਬਾ ਫਿਰ, ਜੇ ਪਤਾ ਤੇ ਪਰਦੇ ਰੱਖੇ ਜਾਣ ਡਏ। ਤੇਰੇ ਤੋਂ ਸਾਨੂੰ ਡਰ ਲੱਗਦਾ ਕੋਈ? ਤੇਰੇ ਤੋਂ ਡਰਦੇ ਆ ਆਪਾਂ ਵੀ ਤੇਰੇ ਤੋਂ ਪਰਦੇ ਰੱਖਾਂਗੇ?
ਹਾਏ, ਆਹ ਥੋੜੀ ਕਿਹਾ ਵਾ ਮੈਂ ਵੀ ਮੇਰੇ ਤੋਂ ਤੁਸੀਂ ਡਰਦੇ ਜੇ, ਪਰ ਮੈਨੂੰ ਸੱਚ ਤੇ ਦੱਸੋ ਕੀ ਗੱਲ ਵਾ?
ਕੋਈ ਵੀ ਨਹੀਂ ਗੱਲ ਹੈਗੀ।
ਜੇ ਮੈਂ ਕੱਲ੍ਹ ਮੰਮੀ ਨੂੰ ਕਿਹਾ, ਮੈਂ ਕਿਹਾ ਮੰਮੀ, ਉਹਨਾਂ ਨੂੰ ਖੰਘ ਲੱਗੀ, ਦਵਾਈ ਦੇ ਦਿਓ। ਮੰਮੀ ਕਹਿੰਦੀ ਨਹੀਂ, ਉਹਦੀ ਦਵਾਈ ਚੱਲਣ ਡਈ ਵਿੱਚ, ਹੋਰ ਦਵਾਈ ਨਹੀਂ ਚਾਲੂ ਕਰਨੀ। ਫਿਰ ਕੀ ਮਤਲਬ ਮੈਂ ਸਮਝਾਂ, ਕਾਹਦੀ ਦਵਾਈ ਤੁਹਾਡੀ ਚੱਲਣ ਡਈ ਹੈ?
ਖਾਨਾ ਮੈਂ ਵੀ ਕੋਈ ਦਵਾਈ, ਆਹੋ।
ਕਾਹਦੀ ਖਾਂਦੇ ਜੇ?
ਤੈਨੂੰ ਪਤਾ ਸਵੇਰੇ ਸ਼ਾਮੀ ਖਾਨਾ ਮੈਂ ਵੀ ਦਵਾਈ ਖਾਨਾ ਆਪਣੀ ਸਿਹਤ ਠੀਕ ਰੱਖਣ ਨੂੰ, ਹੋਰ ਕਾਹਦੀ ਦਵਾਈ ਖਾਣੀ ਹੈ? ਹਾਂ।
ਮੈਂ ਤਾਂ ਕਦੀ ਕਿਸੇ ਨੂੰ ਵੇਖਿਆ ਨਹੀਂ ਕਿ ਕੋਈ ਸਿਹਤ ਠੀਕ ਰੱਖਣ ਨੂੰ ਦਵਾਈਆਂ ਖਾਂਦਾ। ਦਵਾਈਆਂ ਤੇ ਹਮੇਸ਼ਾ ਸਰੀਰ ਨੂੰ ਖਰਾਬ ਕਰਦੀਆਂ। ਕਿਹੜੀ ਦਵਾਈ ਜਿਹੜੀ ਸਰੀਰ ਨੂੰ ਸੈੱਟ ਰੱਖਦੀ ਹੋਊਗੀ?
ਮੇਰੇ ਕੋਲ ਨਾ ਬਹੁਤੇ ਸਵਾਲ ਜਵਾਬ ਨਾ ਕਰ, ਮੈਂ ਤੈਨੂੰ ਅੱਗੇ ਵੀ ਇਹੋ ਗੱਲਾਂ ਸਮਝਾਉਣਾ ਹਨਾ।
ਪਰ ਮੈਨੂੰ ਕੋਈ ਦੱਸਦੇ ਹੀ ਨਹੀਂ ਤੁਸੀਂ। ਮੈਂ ਸ਼ਦਾਈਆਂ ਵਾਂਗੂ ਕਦੀ ਮੰਮੀ ਨੂੰ ਪੁੱਛ, ਕਦੀ ਤੁਹਾਨੂੰ ਪੁੱਛ। ਮੈਨੂੰ ਕੋਈ ਸੱਚ ਦੱਸਦਾ ਹੀ ਨਹੀਂ ਹੈ ਤੇ ਮੈਂ ਕੀ ਕਰਾਂ?
ਗਲਤ ਵੀ ਨਹੀਂ ਤੈਨੂੰ ਦੱਸਣ ਦੇ, ਇਹ ਸੱਚ ਹੀ ਆ, ਠੀਕ ਆ? ਤੂੰ ਆ ਪੁਲਿਸ ਪਲਸ ਵਾਲੀ ਟੈਨਸ਼ਨ ਨਾ ਲੈ, ਠੀਕ ਆ? ਜੇ ਸਾਡੇ ਘਰ ਆਊਗੀ ਤੇ ਸਾਨੂੰ ਟੈਨਸ਼ਨ ਹੋਊਗੀ, ਤੈਨੂੰ ਨਹੀਂ ਹੋਣੀ ਚਾਹੀਦੀ।
ਮੈਂ ਇਹ ਕਰਦੀ ਨਹੀਂ ਆ।
ਉਹ ਹੈਗੀ ਆ, ਪਰ ਟੈਨਸ਼ਨ ਇਹੋ ਜਿਹੀਆਂ ਤੇ ਸਾਨੂੰ ਲੈਣ ਦੀ ਲੋੜ ਹੈ ਨਾ, ਤੈਨੂੰ ਕੀ ਲੋੜ ਆ?
ਤੁਹਾਨੂੰ ਕੀ ਹੋਇਆ ਅੱਜ?
ਕੀ ਹੋਣਾ ਵਾ? ਦੱਸ।
ਕੁਛ ਨਹੀਂ।
ਤੁਹਾਨੂੰ ਕੀ ਹੋਇਆ ਅੱਜ? ਦਿਮਾਗ ਖਰਾਬ ਹੋਇਆ ਮੇਰਾ।
ਧੱਕਾ ਨਹੀਂ ਡਿਆ।
ਪਖੰਡ ਬੜੇ ਮਾਰਦੀ ਲੈ ਵੀ, ਬਹੁਤੀ ਚਲਾਕ ਆ, ਬਹੁਤੀਆਂ ਹੀ ਗੱਲਾਂ ਨੋਟ ਕਰਦੀ ਆ। ਸਾਡੀ ਮੰਮੀ ਦਾ ਵੀ ਸਰਿਆ ਪਿਆ ਵੀ ਕਾਹਤੋਂ ਇਹਨੂੰ ਦੱਸਤਾ ਵੀ ਪੁਲਿਸ ਆਉਣ ਲੱਗੀ ਆ ਤੇ ਇਹ ਉਹ ਪੁਲਿਸ ਤੁਰੀ ਫਿਰਦੀ ਆ ਇਹ।
ਚੱਲ ਆ ਵੀ ਕੰਮ ਨਿਬੜਿਆ, ਰੋਟੀਆਂ ਗਈਆਂ ਪੱਕ। ਮੈਂ ਚੁੱਕਾਂ ਖਲਾਰਾ ਜਿਹਾ ਚੁੱਕਦਾ ਇੱਥੋਂ ਥੋੜਾ ਜਿਹਾ। ਪੀ ਲਈ ਚਾਹ ਸੁੱਖ?
ਹਾਂਜੀ, ਪੀ ਲਈ ਮੰਮੀ। ਲਿਆਓ, ਮੈਂ ਰੋਟੀਆਂ ਲਾ ਲਈਆਂ ਤੁਸੀਂ?
ਆਹੋ, ਫੁਲਕੇ ਤੇ ਬਣ ਗਏ ਆ। ਸਾਬੀ ਨੂੰ ਚਾਹ ਦੇਤੀ?
ਹਾਂਜੀ, ਉਹਨਾਂ ਨੇ ਵੀ ਪੀ ਲਈ ਹੈ।
ਅੱਛਾ, ਚੱਲ ਮੈਂ ਫੁਲਕੇ ਫਲਕੇ ਬਣਾਤੇ ਆ। ਹੁਣ ਆ ਵੇਖ ਲੈ, ਕੱਲੀ ਕੱਲੀ ਚੀਜ਼ ਜਿਹੜੀ ਸਾਫ਼ ਕਰਕੇ ਚੁੱਕਣੀ ਆ।
ਠੀਕ ਹੈ, ਕੋਈ ਨੀ ਚੁੱਕ ਲੈ।
ਐਦਾਂ ਨਾ ਟੰਗਦੀ ਆ ਵਾ, ਡੱਬੇ ਤੇ ਵੀ ਆਟਾ ਪਿਆ ਵਾ, ਸਲੈਬ ਵੀ ਸਾਰੀ ਸਾਫ਼ ਕਰੀ, ਵੇਲਣਾ ਵੇਲਣੇ ਵਾਲੀ ਜਗ੍ਹਾ ਰੱਖੀ ਤੇ ਤਵਾ ਤਵੇ ਵਾਲੀ ਜਗ੍ਹਾ ਰੱਖੀ।
ਠੀਕ,
ਐਦਾਂ ਨਾ ਪਿਆ ਰਵੇ, ਬਹੁਤ ਬੁਰਾ ਲੱਗਦਾ ਮੈਨੂੰ ਖਲਾਰਾ।
ਚੁੱਕ ਲੈਣੀ ਹੈ ਮੰਮੀ ਹੁਣ।
ਤੇ ਹੁਣ ਹੌਲੀ ਹੌਲੀ ਨਾ ਡਈ ਰਹੀਂ, ਕੱਪੜਿਆਂ ਵਾਂਗੂ 2-3 ਘੰਟੇ ਲੰਘਾ ਲਏ ਕੱਲ ਵਾਂਗੂ। ਚੰਗਾ।
ਠੀਕ ਹੈ ਮੰਮੀ, ਕੋਈ ਨੀ ਕਰਦੀ ਮੈਂ ਕੰਮ।
ਹੁਣ ਮੈਂ ਉਹ ਬਾਹਰ ਦਾ ਹਵੇਲੀ ਦਾ ਵੀ ਵੇਖ ਲਾਂ, ਹੁਣ ਸਵੇਰ ਦੀ ਤੇ ਰਸੋਈ 'ਚ ਵੜੀ ਆ ਮੈਂ। ਸਾਬੀ, ਅੱਜ ਵਧੀਆ ਸਵੇਰੇ ਸਵੇਰੇ ਧੁੱਪ ਲੱਗ ਗਈ ਆ।
ਆਹ ਤੇ ਚੰਗੀ ਗੱਲ ਆ ਕਿ ਨਾਲੇ ਮੈਂ ਤਾਂ ਹੀ ਉਧਰ ਬਰਾਂਡੇ ਥੱਲੇ ਨਹੀਂ ਬੰਨੀ, ਇੱਧਰ ਹੀ ਬੰਨਤੀ ਫਿਰ।
ਆਹੋ, ਮਾੜਾ ਮੋਟਾ ਚੱਲ ਧੁੱਪ ਆਊਗੀ, ਸੇਕ ਪਊਗਾ ਮਈ ਨੂੰ।
ਆਹ ਤੇ ਮੰਮੀ, ਤੁਹਾਡਾ ਦਿਮਾਗ ਖਰਾਬ ਹੋ ਗਿਆ ਵਾ।
ਕਿਉਂ, ਕੀ ਹੋ ਗਿਆ ਤੂੰ?
ਤੁਸੀਂ ਕਾਹਤੋਂ ਉਹਨੂੰ ਕਹਿਣ ਡੇ ਵੀ ਪੁਲਿਸ ਤੁਰੀ ਫਿਰਦੀ ਇਹ ਵੋ?
ਸਾਬੀ, ਮੈਂ ਕਿਹੜਾ ਦੱਸਣ ਡਈ, ਉਹ ਗੱਲਾਂ ਕਰਨ ਡਈ ਤੇ ਮੂੰਹ ਚੋਂ ਨਿਕਲ ਗਿਆ ਮੇਰੇ।
ਲੈ, ਉਹਦੇ ਨਾਲ ਇਹ ਗੱਲ ਕਰਨ ਵਾਲੀ ਐ?
ਕਰਨ ਵਾਲੀ ਤੇ ਮੈਨੂੰ ਵੀ ਬਾਊ ਪੁੱਤ, ਮੈਨੂੰ ਪਤਾ ਵਾ, ਮੈਂ ਨਿਆਣੀ ਨਹੀਂ ਹੈਗੀ, ਪਰ ਮੇਰੇ ਗੱਲਾਂ ਕਰਦਿਆਂ ਕਰਦਿਆਂ ਮੂੰਹ ਚੋਂ ਨਿਕਲ ਗਈ।
ਪਤਾ ਉਹ ਕਹਾਣੀਆਂ ਜੀਆਂ ਬਣਾਉਣ ਲੱਗ ਪਈ, ਪੁਲਿਸ ਕੀ ਕਰਦੀ ਇੱਥੇ, ਮੈਨੂੰ ਗੱਲ ਦੱਸੋ, ਮੈਂ ਵੀ ਇਹੋ ਕਰਦੀ ਆ, ਮੈਨੂੰ ਵੀ ਟੈਨਸ਼ਨ ਆ। ਮੈਂ ਕਿਹਾ ਲੱਲੋ ਆ ਨਵਾਂ ਸਿਆਪਾ ਖੜਾ ਹੋ ਗਿਆ ਈ ਹੁਣ।
ਇਹ ਮਾਂ ਪੁੱਤ ਫੇਰ ਉੱਥੇ ਜਾ ਕੇ ਸਲਾਹ ਕਰਨ ਡੇ। ਮੇਰੇ ਲਾਗੇ ਤੇ ਕੁਛ ਬੋਲਦੇ ਹੀ ਨਹੀਂ ਆ। ਇਹਨਾਂ ਨੇ ਕੋਈ ਗੱਲ ਗੁੱਲ ਕਰਨੀ ਹੋਵੇ ਨਾ, ਉਹ ਪਰਲੇ ਵਿਹੜੇ ਜਾਂ ਗੇਟ ਵੱਲ ਜਾ ਕੇ ਗੱਲ ਕਰਦੇ ਆ। ਪਤਾ ਨਹੀਂ ਕੀ ਗੱਲ ਆ, ਕੀ ਚੱਕਰ ਵਾ। ਕੁਛ ਨਾ ਕੁਛ ਤੇ ਗੱਲ ਹੈ ਜ਼ਰੂਰ, ਜਿਹੜੇ ਮੇਰੇ ਤੋਂ ਪਰਦੇ ਪਾਉਣ ਡਏ ਆ। ਜਿਹੜੀ ਗੱਲ ਮੈਂ ਪੁੱਛਦੀ ਆ ਨਾ, ਉਹੀ ਉਲਟ ਘੁਮਾ ਲੈਂਦੇ ਆ ਇਹ। ਜੇ ਮੈਂ ਸਾਬੀ ਨੂੰ ਪੁੱਛਿਆ, ਸਾਬੀ ਨੇ ਉਲਟ ਘੁਮਾ ਲਈ। ਜੇ ਮੈਂ ਕੱਲ੍ਹ ਮੰਮੀ ਨੂੰ ਇੰਨਾ ਜ਼ੋਰ ਪਾਇਆ, ਮੰਮੀ ਦੱਸੋ ਕੀ ਪੁਲਿਸ ਦਾ ਹਿਸਾਬ ਕਿਤਾਬ, ਮੰਮੀ ਨੇ ਤਾਂ ਵੀ ਨਹੀਂ ਦੱਸਿਆ। ਸਮਝ ਹੀ ਨਹੀਂ ਲੱਗਦੀ ਮੈਨੂੰ। ਚਲੋ ਕੋਈ ਨਾ, ਆਪੇ ਇੱਕ ਨਾ ਇੱਕ ਦਿਨ ਤੇ ਪਤਾ ਲੱਗੂਗਾ ਹੀ, ਜੇ ਹੁਣ ਨਹੀਂ ਪਤਾ ਲੱਗਣ ਡਿਆ। ਪਰ ਇਹਨਾਂ ਦੀਆਂ ਹਰਕਤਾਂ ਤੋਂ ਮੈਨੂੰ ਲੱਗਦਾ ਵਾ ਕਿ ਗੱਲ ਜ਼ਰੂਰ ਹੈ ਆ ਕੋਈ।
ਨਹੀਂ ਪੁੱਤ ਸਿਆਪਾ ਪੈਂਦਾ, ਮੈਨੂੰ ਹਿਸਾਬ ਵਾ ਗੱਲ ਕਰਨ ਦਾ। ਉਹਨੇ ਮੈਨੂੰ ਜਵਾਬ ਸਵਾਲ ਬੜੇ ਕੀਤੇ, ਮੈਂ ਕੋਈ ਜਵਾਬ ਨਹੀਂ ਦਿੱਤਾ ਉਹਨੂੰ।
ਤੇ ਦੱਸਿਓ ਵੀ ਨਾ, ਪਤਾ ਵੀ ਨਾ ਲੱਗਣ ਦਿਓ। ਹੁਣ ਕੰਟਰੋਲ ਕਰ ਲਿਓ ਕਿੰਨਾ ਕੁ ਹਿਸਾਬ ਨਾਲ। ਉਹਨੇ ਪੁੱਛਣਾ ਮੈਨੂੰ ਪਤਾ ਤੁਹਾਨੂੰ ਵੀ।
ਪੁੱਛ ਲੂਗੀ ਨਾ ਤੇ ਮੈਂ ਕੋਈ ਨਹੀਂ ਆ, ਮੈਨੂੰ ਆਉਂਦੀ ਆ ਗੱਲਾਂ ਚ ਲੈਣੀ, ਝੱਟ ਉਹ ਗੱਲਾਂ ਚ ਆ ਜਾਂਦੀ ਆ।
ਆਹ ਤੇ ਫਿਰ ਕਰ ਲਿਓ ਹਿਸਾਬ ਕਿਤਾਬ। ਆ ਤੇ ਇਹਨੂੰ ਵੀ ਵੰਡ ਲਿਆਵਾਂ, ਇਹਨੇ ਨਹੀਂ ਇਦਾਂ ਦੁੱਧ ਦੇਣਾ ਹੁਣ, ਇਹ ਵੰਡੇ ਲਾਉਣੀ ਪੈਣੀ ਆ। ਕੱਟਾ ਤੇ ਗਿਆ ਮਰ ਤੇ ਮੂੰਹ ਚੁੱਕ ਚੁੱਕ ਕੇ ਵੇਂਹਦੀ ਰਹਿੰਦੀ। ਉਹ ਡੋਕੇ ਮਾੜੇ ਮੋਟੇ ਜਿਹੜੇ ਛੱਡਦੀ ਆ, ਉਹ ਗਲਾਸ ਕੁ ਦੁੱਧ ਮੈਂ ਦਿੰਦੀ ਆ।
ਵੰਡ ਵੀ ਤੇ ਵੇਖ, ਪੱਠੇ ਵੀ ਨਹੀਂ ਖਾਂਦੀ ਉਹ। ਪੱਠੇ ਚਾਹੇ ਤੇ ਲੂਣ ਲਾਣਾ ਇਹਨਾਂ ਨੂੰ ਦੇ ਤੇ ਝੱਗ ਵੇਖ ਵਾਈ ਹੋਈ ਜਿੱਦਾਂ ਨਾ, ਝੱਗ ਵੇਖ ਕਿੱਦਾਂ ਮੂੰਹ ਚੋਂ ਵਗਣ ਡਈ ਇਹਦੇ।
ਆਹੋ, ਮੈਂ ਲੂਣ ਵੀ ਦਿੰਨਾ ਵਾਂ ਤੇ ਫਿਰ ਮੈਂ ਵੰਡ ਦਾ ਵੀ ਇਹਦਾ ਜੁਗਾੜ ਕਰਦਾ ਕੋਈ।
ਆਹੋ, ਚੰਗੀ ਤਰ੍ਹਾਂ ਵੰਡ ਵੁੰਡ ਪਾਏਂਗਾ ਤੇ ਫੇਰ ਹੀ ਪੁੱਤ ਇਹਨੇ ਮਿਲਣਾ ਵਾ, ਓਦਾਂ ਕਿੱਥੋਂ ਦੁੱਧ ਮੁੱਲ ਲੈ ਕੇ ਗੁਜ਼ਾਰਾ ਹੈਗਾ ਵਾ।
ਆਹ ਤੇ ਆ ਵੀ ਮੈਂ ਗੋਹਾ ਵੀ ਚੁੱਕਦਾ ਮਾੜਾ ਜਿਹਾ ਹਨਾ, ਇਹਨੂੰ ਕਰਕੇ ਸਾਈਡ ਤੇ ਤੇ ਜਾਨਾ ਵਾਂ। ਮੈਂ ਕਿਹਾ ਵੰਡ ਲੈ ਆਵਾਂ ਇਹਦਾ।
ਵੰਡ ਲੈ ਆ ਨਾ, ਗੋਹਾ ਰਹਿਣ ਦੇ, ਆਪੇ ਬਾਅਦ ਚ ਚੁੱਕਿਆ ਜਾਊਗਾ, ਜ਼ਰੂਰੀ ਆ ਹੁਣ ਗੋਹਾ ਚੁੱਕਣਾ?
ਚੱਲ ਠੀਕ ਆ ਫਿਰ, ਆ ਜਾਓ।
ਚੱਲ। ਸਾਬੀ।
ਹਾਂਜੀ।
ਤੇ ਜਾਨਾ ਵਾ, ਮੇਰੀ ਗੱਲ ਸੁਣ, ਮਾਮੇ ਨੂੰ ਫੋਨ ਕੀਤਾ ਸੀ ਆਪਣੇ ਨੂੰ?
ਆਹੋ ਮੰਮੀ, ਕੀਤਾ ਸੀ।
ਤੇ ਦੱਸਿਆ ਤੇ ਹੈ ਨਹੀਂ ਮੈਨੂੰ।
ਤੇ ਤੁਸੀਂ ਗੁਰਦੁਆਰਾ ਸਾਹਿਬ ਚਲ ਗਏ, ਬਾਅਦ ਚ ਕਿੰਨੀ ਲੇਟ ਆਏ ਮੰਮੀ।
ਹਾਏ ਤੇ ਹੁਣ ਮੈਨੂੰ
ਮਾਮੇ ਨੇ ਤੇ ਹੋਰ ਗੱਲ ਦੱਸਤੀ ਆ ਤੇ ਮੈਂ ਹੁਣ ਕੀ ਤੁਹਾਨੂੰ ਦੱਸਾਂ।
ਕੀ ਦੱਸਤਾ ਮਾਮੇ ਨੇ?
ਮਾਮਾ ਕਹਿੰਦਾ ਰੁਪਈਆ 2 ਲੱਖ ਕਰ।
2 ਲੱਖ?
ਹੋਰ 2 ਲੱਖ ਰੁਪਈਆ ਕਰਨਾ ਪੈਣਾ ਈ ਓ। ਕਹਿੰਦਾ ਵੀ ਫੈਸਲਾ ਤੁਹਾਡਾ ਹੋਰ ਪੈਸੇ ਲਾ ਕੇ ਹੋਣਾ ਵਾ, ਇਹ ਤੇ ਦੇ ਲੈ ਕੇ ਮੈਂ ਖਿਲਾਰੀ ਜਾਨਾ ਵਾਂ ਬੰਦੇ, ਨਹੀਂ ਤੇ ਤੁਹਾਡਾ ਕੰਮ ਹੋ ਗਿਆ ਸੀ ਹੁਣ ਤੱਕ।
ਸਾਬੀ, ਸਾਡਾ ਤੇ ਘਰ ਹੀ ਉੱਜੜ ਚੱਲਿਆ, ਇੰਨੇ ਪੈਸੇ ਲਿਆਵਾਂਗੇ ਕਿੱਥੋਂ?
ਮੰਮੀ, ਕਰਨੇ ਪੈਣੇ ਆ ਕਿਤੇ ਨਾ ਕਿਤੇ ਉਹ ਫੜੀਏ ਹੁਣ ਪੈਸੇ। ਚਾਚੇ ਹਰਜੀਤ ਵੱਲੋਂ ਤੇ ਮੈਨੂੰ ਪਤਾ ਵਾ ਬਾਹਾਂ ਖੜੀਆਂ ਹੋਣੀਆਂ ਵਾ, ਉਹਨੇ ਨਹੀਂ ਦੇਣੇ ਪੈਸੇ। ਤੁਸੀਂ ਚਾਚੀ ਨੂੰ ਪੁੱਛ ਕੇ ਵੇਖ ਲਓ, ਸੁਖਵਿੰਦਰ ਨੂੰ।
ਚਾਚੀ ਕੋ ਤੇ ਮੈਂ ਹੁਣ ਤੈਨੂੰ ਪਤਾ ਉਹ ਹਾਰ ਵੇਚ ਕੇ ਤੇ ਮਸਾਂ ਪੈਲੀ ਛਡਾਈ, ਹੁਣ ਮੈਂ ਉਹਨੂੰ ਕੀ ਕਹੂੰਗੀ?
ਮਸਾਂ ਹੀ ਕਿੱਥੋਂ ਸ਼ਦਾਈ ਬਣਾਇਆ ਸੀ ਕਿ ਉਹਨੂੰ ਵੀ, ਉਹਨੇ ਵੀ ਨਹੀਂ ਮੈਨੂੰ ਪਤਾ ਬਾਂਹ ਫੜਨੀ। ਬੜਾ ਔਖਾ ਹੋ ਗਿਆ। ਮਾਮਾ ਕਹਿੰਦਾ ਵੀ ਜ਼ਿਆਦੇ ਪੈਸੇ ਲੱਗਣੇ ਆ ਤੇ ਆਪਣਾ ਪੱਕਾ ਹੀ ਫੈਸਲਾ ਕਰਾਓ ਦੇ ਲੈ ਕੇ।
ਅੰਤਰੀ ਨਖੱਤੀ ਪਤਾ ਨਹੀਂ ਕਿੱਥੋਂ ਪੱਲੇ ਪੈ ਗਈ ਸੀ ਸਾਡੇ, ਸਾਡੇ ਤੇ ਘਰ ਦਾ ਥੇਹ ਹੀ ਕਰਕੇ ਰੱਖਤਾ ਉਹਨੇ।
ਹੋਰ ਕੀ ਆ ਮੰਮੀ, ਨਾ ਉਹਦਾ ਥੋਹ ਪਤਾ, ਕੀ ਪਤਾ ਕੀ ਹਿਸਾਬ ਕਿਤਾਬ ਆ, ਸੋ ਕਿਤੋਂ ਗਲਤ ਹੋ ਗਿਆ। ਹੋਰ ਮੰਮੀ, ਮੇਰਾ ਤੇ ਉਦੋਂ ਦਾ ਹੀ ਉਹਨੇ ਦਿਮਾਗ ਹੀ ਖਰਾਬ ਕਰਤਾ ਲੈ ਵੀ।
ਦਿਮਾਗ ਤੇ ਸਾਬੀ ਤੂੰ ਸੋਚਦਾ ਨਹੀਂ ਕੁਛ, ਐਡਾ ਵੱਡਾ ਕਦਮ ਚੁੱਕਣ ਲੱਗਿਆ ਸਾਨੂੰ ਵੇਖਣਾ ਚਾਹੀਦਾ ਸਾਨੂੰ।
ਉਹ ਮੰਮੀ, ਮੈਂ ਕੱਲੇ ਨੇ ਚੁੱਕਿਆ ਦੱਸ?
ਪਰ ਇਹ ਹੀ ਪੁੱਤ, ਹੁਣ ਪਛਤਾਵਾ ਤੇ ਸਾਨੂੰ ਇਸ ਗੱਲ ਦਾ ਰਹਿੰਦਾ ਹੀ ਹੈ ਨਾ।
ਉਹ ਪਛਤਾਵਾ ਤੇ ਹੋਣਾ ਹੀ ਆ।
ਪਛਤਾਵਾ ਮੈਨੂੰ ਉਹਦਾ ਗਈ ਦਾ ਨਹੀਂ ਆ, ਉਹਦਾ ਗਈ ਦਾ ਦੁੱਖ ਨਹੀਂ ਕੋਈ ਵੀ, ਜਿਹੜੀਆਂ ਚੀਜ਼ਾਂ ਮੇਰੇ ਘਰੋਂ ਜਾਣੀਆਂ, ਦੁੱਖ ਤੇ ਮੈਨੂੰ ਉਹਨਾਂ ਚੀਜ਼ਾਂ ਦਾ ਆਉਣ ਡਿਆ ਪੁੱਤ।
ਮੰਮੀ, ਸਾਡੀ ਦੋਵਾਂ ਦੀ ਰਲੀ ਭੁਗਤ ਆਏ।
ਔਰ ਰਲੀ, ਮੇਰੀ ਗੱਲ ਸੁਣ, ਉਹ ਤੇ ਮੈਂ ਮੰਨਦੀ ਆ, ਪਰ ਆ ਜਿਹੜੀਆਂ ਪੈਲੀ ਬੰਨਾ ਵੇਚ ਦਿੱਤਾ, ਕਿੰਨਾ ਕੁਛ ਸਾਡੇ ਘਰ ਦਾ ਵਿਕ ਗਿਆ, ਸਾਡੇ ਘਰ ਦਾ ਰਹਿ ਕੀ ਜਾਣ ਡਿਆ ਵਾ?
ਆ। ਉਦੋਂ ਮੰਮੀ ਉਹਨੂੰ ਦੇ ਕੇ ਪੈਸੇ ਤੇ ਤਲਾਕ ਤਲੂਕ ਕੀਤਾ ਹੁੰਦਾ ਤੇ ਸਾਡਾ ਘਰ ਪੁੱਠਾ ਹੀ ਨਹੀਂ ਸੀ ਪੈਣਾ। ਆਪਾਂ ਕੰਮ ਪੁੱਠੇ ਕੀਤੇ ਤੇ ਸਾਡਾ ਘਰ ਵੀ ਪੁੱਠਾ ਪੈ ਗਿਆ।
ਆਹੋ, ਕਿ ਸੋਚਣਾ ਚਾਹੀਦਾ ਸੀ ਸਾਨੂੰ, ਅਸੀਂ ਸੋਚਿਆ ਨਹੀਂ ਕੁਛ ਵੀ ਪੁੱਤ।
ਹੋਰ ਕੀ ਆ, ਹੁਣ ਪਛਤਾਉਂਦੇ ਫਿਰਦੇ ਆ, ਲੋਕਾਂ ਅੱਗੇ ਹੱਥ ਅੱਡਦੇ ਫਿਰਦੇ ਆ, ਚੰਗੇ ਭਲੇ ਆਪਾਂ ਹੈਗੇ ਆ।
ਆਪ ਤੇ ਗਈ ਗਈ, ਸਾਡੇ ਘਰ ਦਾ ਰਿਜ਼ਕ ਵੀ ਨਾਲ ਲੈ ਗਏ ਆ।
ਸਾਰੇ ਪਿੰਡ 'ਚ ਮੰਮੀ ਬਦਨਾਮੀ ਵੀ ਆ। ਆ ਜਿੱਧਰ ਨੂੰ ਜਾਈਏ, 4-5 ਦਿਨ ਹੋ ਗਏ ਸੀ, ਮੈਂ ਜਾਣ ਡਿਆ ਉਹ ਮੜੀਆਂ ਵੱਲ ਨੂੰ ਤੇ ਉੱਥੇ ਮੁੰਡੇ ਦੋ ਖਲੋਤੇ ਪ੍ਰੀਤ ਹੋਣੀ ਹੈਂ, ਤੇ ਉਹ ਮੈਨੂੰ ਪੁੱਛਣ ਡਏ, ਤੈਨੂੰ ਬੰਦੇ ਤੇਰਾ ਪੁੱਛਦੇ ਫਿਰਦੇ ਸੀ ਪਤਾ, ਉਹ ਕੌਣ ਸੀ ਬੰਦੇ?
ਉਹ
ਤੇ ਮੰਮੀ ਉਹੀ ਪੁਲਿਸ ਵਾਲੇ ਹੀ ਹੋਣੇ ਆ ਜਿੰਨਾ ਚਾਚੇ ਨੂੰ ਪੁੱਛਿਆ।
ਪੁੱਤ, ਫੇਰ ਵੀ ਮੈਂ ਹਾਰ ਨਹੀਂ ਮੰਨਦੀ, ਮੈਂ ਆਖਦੀ ਨਹੀਂ ਚੱਲ ਮੇਰਾ ਕੱਲਾ ਕੱਲਾ ਪੁੱਤ ਵਾ, ਜਿੰਨੇ ਵੀ ਪੈਸੇ ਦੇ ਦਾ ਕੇ ਛੁੱਟਦਾ ਵਾ ਕੰਮ, ਇਹਦੇ ਤੋਂ ਜਾਨ ਛੁੱਟਦੀ ਆ, ਉਹ ਕੰਮ ਤੋਂ ਛੁਡਾਈਏ ਅਸੀਂ, ਮੈਂ ਇਹ ਸੋਚਦੀ ਆ।
ਕੀ ਜਾਨ ਛੁੱਟਣੀ ਮੰਮੀ, ਜਾਨ ਤੇ ਸ਼ਿਕੰਜੇ 'ਚ ਹੋਰ ਫਸੀ ਜਾਂਦੀ ਆ। ਆ ਹੁਣ 2 ਲੱਖ ਦਾ ਜੁਗਾੜ ਲਾਈਏ ਕੋਈ।
2 ਲੱਖ ਦਾ ਇਹ ਆ, ਇੱਕ ਇਹ ਉਹ ਹੈਗੀ ਸੀ, ਉਹਦੇ ਕੋਲ ਮਾਰ ਮੁਰ ਕੇ ਜਿੱਦਾਂ ਮਰਜ਼ੀ ਉਹਦੇ ਕੋਲ ਨਾ ਪੈਸਾ ਧੇਲਾ ਮੰਗਾ ਲਈਦਾ ਸੀ, ਪੇਕਿਆਂ ਵੱਲੋਂ ਤਗੜੀ ਸੀ। ਆਹ ਜਿਹੜੀ ਇੱਕ ਵਿਆਹ ਕੇ ਲਿਆਂਦੀ ਅੰਦਰ ਬੈਠੀ ਆ, ਇਹਨੂੰ ਹੁਣ ਕਹਿ ਤਾਂ ਨਹੀਂ ਨਾ ਸਕਦੇ ਵੀ ਕੋਈ ਚੀਜ਼ ਲੈ ਆ, ਗਰੀਬ ਘਰ ਦੀ ਧੀ ਵੀ ਨਹੀਂ ਲਿਆਉਣੀ ਚਾਹੀਦੀ।
ਆਹੋ ਮੰਮੀ, ਉਹ ਵੀ ਗੱਲ ਹੈਗੀ ਆ, ਹੁਣ ਵਾਕਈ ਇਹਨੂੰ ਵੀ ਨਹੀਂ ਕਹਿ ਸਕਦੇ ਵੀ ਕੋਈ ਪੈਸਾ ਧੇਲਾ ਹੀ ਲੈ ਆ ਆਪਣੇ ਪੇਕਿਆਂ ਤੋਂ।
ਲਿਆਉਣਾ ਕੀ ਇਹਨੇ ਜੂਆਂ?
ਪਰ ਮੰਮੀ, ਉਹਦੀ ਗੱਲ ਬੜੀ ਪੱਕੀ ਸੀ, ਉਹ ਕਹੀਦਾ ਸੀ ਫਟਾਕ ਉਸੇ ਵੇਲੇ ਹੀ।
ਮਿੰਟ ਮਿੰਟ 'ਚ ਚੀਜ਼ਾਂ ਆਉਂਦੀਆਂ ਸੀ।
ਇਹਨੇ ਕੀ ਲਿਆਉਣਾ ਈ ਓ?
ਇਹਦੇ ਕੋਲ ਹੈ ਕੀ ਜਿਹੜਾ ਲਿਆਉਣਾ ਵਾ? ਲਿਆਉਣਾ ਆਖਣ ਡਿਆ, ਇਹਦੇ ਕੋਲ ਹੈ ਕੀ ਆ? ਹੈਗਾ ਕੀ? ਨਾ ਕੋਈ ਪੈਲੀ ਨਾ ਕੋਈ ਬੰਨਾ, ਘਰ ਹੀ ਉਹ ਟੁੱਟਾ ਜਿਹਾ, ਹੋਰ ਕੀ ਆ?
ਉਹ ਚੱਲ ਮੰਮੀ, ਛੱਡੋ ਉਹਨਾਂ ਗੱਲਾਂ ਨੂੰ, ਆਪਾਂ ਪੈਸਿਆਂ ਦਾ ਜੁਗਾੜ ਲਾਈਏ ਕੋਈ।
ਪੈਸਿਆਂ ਦਾ ਜੁਗਾੜ ਕੀ ਲਾਉਣਾ ਫਿਰ?
ਅੱਗੇ ਤੁਸੀਂ ਮੈਨੂੰ ਕਹਿੰਦੇ ਸੀ ਨਾ ਪੈਲੀ ਦਾ, ਹੁਣ ਮੈਂ ਤੁਹਾਨੂੰ ਕਹਿੰਦਾ ਪੈਲੀ ਵੇਚਦੀ ਅੱਧਾ ਕਿੱਲਾ, ਸਾਡੀ ਨਹੀਂ ਕਿਸੇ ਹੋਰ ਨੇ ਬਾਂਹ ਫੜਨੀ।
ਫੜੂਗੀ ਚਾਚੀ ਤੇਰੀ ਨੂੰ, ਮੈਂ ਗੱਲਾਂ 'ਚ ਲਿਆਉਣੀ ਆ। ਚਾਚੀ ਤੇਰੀ ਨੂੰ ਕਹਿਨੀ, ਉਹਨੇ ਮੰਨ ਜਾਣਾ ਵਾ।
ਵੇਖ ਲਓ ਫਿਰ, ਜੇ ਮੰਨ ਜੂਗੀ ਤੇ ਠੀਕ ਆ, ਨਹੀਂ ਤੇ ਫਿਰ ਡਰਾਵਾ ਜਿਹਾ ਪਾਇਓ ਵੀ ਸਾਡੇ ਘਰ ਦੀ ਪੈਲੀ, ਆਪਾਂ ਤੇ ਆਖਿਆ ਘਰੇ ਰਹਿ ਜੇ, ਨਹੀਂ ਤੇ ਫਿਰ ਆਪਾਂ ਵੇਚ ਦਿੰਨੇ ਆ, ਫਿਰ ਕਿਹੜੀ ਗੱਲ ਆ।
ਆ ਫਿਰ ਅਸੀਂ ਬਾਹਰ ਦੇ ਦਾਂਗੇ ਕਿਸੇ ਨੂੰ, ਫੇਰ ਆਖਣਾ ਬਗਾਨਾ ਬੰਦਾ ਪੈਲੀ ਤੇ ਆਉਂਦਾ, ਬੰਬੀ ਤੇ ਆਉਂਦਾ ਵਾ। ਤੇ ਹੁਣ ਜਿਹੜੀ ਆ ਤੁਹਾਡੇ ਕੋਲ ਰਹਿ ਜੂਗੀ।
ਇਦਾਂ ਹੀ ਕਰ ਲਓ। ਵੇਖੋ ਚਾਚੀ ਨੂੰ ਕਰੋ ਫੋਨ ਜੇ ਆਉਂਦੀ ਆ ਤੇ।
ਆਹੋ, ਵੇਖ ਲੈਨੀ ਆ, ਕਰ ਲੈਨੀ ਆ, ਚੱਲ ਮੈਂ ਕਰਦੀ ਆ ਫੋਨ।
ਜਾਓ ਲਿਆਓ ਫੋਨ ਤੇ ਵੇਖੋ। ਸਤਿ ਸ਼੍ਰੀ ਅਕਾਲ ਚਾਚਾ ਜੀ।
ਸਤਿ ਸ੍ਰੀ ਅਕਾਲ ਤੇਰੇ ਨਾਲ ਕਾਹਦੀ ਭਾਈ?
ਕਿਉਂ, ਕੀ ਹੋਇਆ ਜੀ?
ਹੈ ਭਾਈ, ਆਂਡੇ ਕਿਤੇ ਤੇ ਕੁੜਕੁੜ ਕਿਤੇ ਤੁਹਾਡੀ।
ਕੀ ਆ, ਮੈਨੂੰ ਸਮਝਿਆ ਨਹੀਂ।
ਸਮਝਿਆ, ਤੈਨੂੰ ਸਮਝਣਾ ਤੇ ਕਿੱਥੋਂ ਆ ਤੂੰ? ਮੈਂ ਤੇ ਗਿਆ ਵਾਂ ਜਿੱਥੇ ਪੈਲੀਆਂ ਆਪਣੀਆਂ ਸੀ ਤੇ ਉੱਥੇ ਤੁਹਾਡੀਆਂ ਪੈਲੀਆਂ ਦਿਲਬਾਗ ਸਿੰਘ ਤੁਰਿਆ ਫਿਰਦਾ ਸੀਗਾ।
ਅੱਛਾ।
ਤੇ ਮੈਂ ਕਿਹਾ ਤੂੰ ਕਿੱਧਰ ਫਿਰਨ ਡਿਆ ਭਾਈ? ਉਹ ਕਹਿੰਦਾ ਵੀ ਪੈਲੀ ਵੀਰ ਮੈਂ ਲੈ ਲਈ ਆ ਇਹ। ਮੈਂ ਕਿਹਾ ਕਿਹੜੀ? ਆ ਸਾਬੀ ਹੋਣਾਂ ਵਾਲਾ ਸੀ। ਮੈਂ ਕਿਹਾ ਅੱਛਾ।
ਅੱਛਾ।
ਤੇ ਕਹਿੰਦਾ ਵੀ ਸਾਡੀ ਕਣਕ ਦੀ ਵੀ ਗੱਲ ਚੱਲਣ ਡਈ ਆ, 30,000 ਰੁਪਈਆ ਮੰਗਦੇ ਆ ਤੇ 30,000 ਰੁਪਈਆ ਦੇਣਾ ਉਹਨਾਂ ਨੂੰ।
ਅੱਛਾ।
ਤੇ ਤੂੰ ਸਾਬੀ ਸਾਡਾ ਨੁਕਸਾਨ ਕੀਤਾ ਇੰਨਾ ਵੱਡਾ, ਗੱਲ ਛੱਡ ਦੇ ਕਿਤੇ।
ਨਹੀਂ, ਉਹ ਝੂਠ ਬੋਲਣ ਡਏ ਜੇ।
ਨਹੀਂ, ਝੂਠ ਬਿਲਕੁਲ ਉਹਨੇ ਸੱਚ ਬੋਲਿਆ, ਹੈ ਹੀ ਨਹੀਂ ਝੂਠ ਵਾਲੀ ਗੱਲ ਕੋਈ। ਉਹ ਆਂਦਾ ਮੈਂ ਤੁਹਾਨੂੰ ਪੇਪਰ ਵਿਖਾਲ ਦੇਣਾ ਸਾਰੇ। ਮੈਂ ਕਿਹਾ ਨਹੀਂ ਯਾਰ, ਹੋ ਸਕਦਾ ਕੰਮ ਉਹਨਾਂ ਦਾ ਸਰ ਗਿਆ ਸੀ ਬਾਹਰੋਂ, ਬਾਹਰੋਂ ਕਿਤੇ ਪੈਸੇ ਲੈ ਲਏ ਰਿਸ਼ਤੇਦਾਰਾਂ ਕੋਲ ਨੇ।
ਅੱਛਾ।
ਤੇ ਤੁਸੀਂ ਸਾਬੀ ਇਹੋ ਜਿਹੀਆਂ ਗੱਲਾਂ ਕਦੋਂ ਦੇ ਸਿੱਖ ਲਈਆਂ ਵੀ ਸਾਰੀਆਂ ਇਹੋ ਜਿਹੀਆਂ? ਤੇ ਮੈਨੂੰ ਬਾਹਰੋਂ ਵੀ ਝਿੜਕਾਂ ਪੈਣ ਡਈਆਂ ਤੇਰੇ ਭਰਾ ਦੇ ਕੋਲੋਂ ਹੀ। ਉਹ ਕਹਿੰਦਾ ਉੱਥੇ ਪਿੰਡ ਦੇ ਮੁੰਡੇ ਕਹਿਣ ਡਏ ਸੀ ਵੀ ਉਹ ਤੇ ਬੰਦੇ ਜ਼ਬਾਨ ਵਾਲੇ ਨਹੀਂਗੇ, ਕਦੀ ਇੱਥੇ ਲਾਉਂਦੇ ਆ ਤੇ ਉੱਥੇ ਭਜਾਉਂਦੇ ਆ ਜਾ ਕੇ ਉਹ, ਉਹਨਾਂ ਦਾ ਇਤਬਾਰ ਕੋਈ ਨਹੀਂਗਾ ਉਹਨਾਂ ਬੰਦਿਆਂ ਦਾ। ਤੇ ਤੂੰ ਏਦਾਂ ਇਹ ਫਰੇਬ ਸਾਡੇ ਨਾਲ ਏਦਾਂ ਦਾ ਕਰਨਾ ਸੀਗਾ? ਪੈਸੇ ਲੈ ਲਏ ਤੂੰ ਦਿਲਬਾਗ ਸਿੰਘ ਦੇ ਕੋਲੋਂ, ਦਿਲਬਾਗ ਸਿੰਘ ਸਾਡੇ ਤੋਂ ਫਿਰ ਤੈਨੂੰ ਚੰਗਾ ਹੋ ਗਿਆ।
ਨਹੀਂ ਚਾਚਾ ਜੀ, ਗੱਲ ਉਹ ਨਹੀਂ ਆ, ਸਿਰਫ ਮੈਂ ਉਹ ਕੀਤਾ ਵੀ ਚੱਲ ਘਰ ਦੇ ਆ ਤੇ।
ਨਹੀਂ, ਘਰ ਦੇ ਤੇ ਫਿਰ ਸਾਨੂੰ ਕਾਹਦੇ ਵਾਸਤੇ ਕਹਿਣਾ ਸੀ ਤੂੰ? ਹੈਂ? ਸਾਡਾ ਤਾਂ ਨੁਕਸਾਨ ਕਰਤਾ ਨਾ ਤੂੰ, ਐਡਾ ਵੱਡਾ ਨੁਕਸਾਨ ਕੀਤਾ ਕਾਕਾ। ਗੱਲ ਛੱਡ ਦੇ ਤੂੰ, ਕਿਤੇ ਕਿਤੇ ਬਹਿ ਕੇ ਵਿਚਾਰੀਂ ਤੇ ਸੋਚੀਂ ਕਿਤੇ। ਅਸੀਂ ਤੁਹਾਡੇ ਕੰਮ ਆਉਣ ਵਾਲੇ ਬੰਦੇ ਸਾਂ ਅਸੀਂ, ਪਰ ਅੱਜ ਤੋਂ ਬਾਅਦ ਤੇਰੇ ਕੰਮ ਨਹੀਂ ਆਵਾਂਗੇ ਬਿਲਕੁਲ। ਤੈਨੂੰ ਦੱਸਤੀ ਗੱਲ, ਅੱਜ ਤੋਂ ਬਾਅਦ ਸਾਡੇ ਵੱਲ ਨਾ ਆਵੀਂ ਬਿਲਕੁਲ। ਇਹ ਯਾਦ ਰੱਖ ਲਈਂ ਅੱਜ ਤੋਂ ਬਾਅਦ ਮੇਰੀ ਗੱਲ, ਤੈਨੂੰ ਮੈਂ ਕਹਾਣੀ ਦੱਸਤੀ ਉਹ ਗੱਲ ਸਾਰੀ।
ਉਹ ਬੰਦਾ ਸੀ, ਖਲੋਂਦਾ ਸੀ ਮੇਰੇ ਨਾਲ। ਅੱਜ ਅਹਿਸਾਸ ਹੋਣ ਡਿਆ ਵੀ ਮੈਂ ਹਿੱਕ ਤਾਣ ਕੇ ਫੋਨ ਕਰਨਾ ਸੀ ਚਾਚੇ ਨੂੰ ਤੇ ਮੇਰੇ ਨਾਲ ਤੁਰਨਾ ਸੀ ਬੰਦੇ ਨੇ। ਕਦੀ ਪੇਠੀ ਨਹੀਂ ਲੱਗਣ ਦਿੱਤੀ ਉਹਨੇ। ਹੁਣ ਮੈਂ ਕਿਹਦੇ ਕਿਹਦੇ ਤਰਲੇ ਮਾਰੂੰਗਾ? ਕੀ ਪਤਾ ਚਾਚੀ ਨੇ ਪੈਸੇ ਦੇਣੇ ਆ ਕਿ ਨਹੀਂ ਦੇਣੇ। ਸਾਡੇ ਕੋਲ ਬੜਾ ਵੱਡਾ ਉਹ ਜਿਹੜਾ ਸੀ ਨਾ ਸਿਸਟਮ ਖਰਾਬ ਹੋਇਆ। ਚਾਚੇ ਨੂੰ ਨਹੀਂ ਸੀ ਰਸਾਉਣਾ ਚਾਹੀਦਾ, ਜਾਂ ਤੇ ਗੱਲ ਨਹੀਂ ਸੀ ਚਾਚੇ ਨਾਲ ਕਰਨੀ ਚਾਹੀਦੀ।
ਤੇ ਫੜ ਲਿਆ ਵਾ, ਲਾਵਾਂ ਕੀ ਕਹਿੰਦੀ ਆ ਉਹ ਵੀ, ਉਹਨੇ ਕੀ ਪਤਾ ਕਿਹੜੇ ਮੂੰਹ ਕੋਣਾ ਹੁਣ।
ਹਾਏ ਕਿਤੇ ਲੋੜ ਵਾ, ਅੱਜ ਤੇ ਫੋਨ ਵੀ ਨਹੀਂ ਕਿਤੇ ਚੁੱਕਣ ਡਈ ਆ। ਹੈਲੋ।
ਹੈਲੋ।
ਹਾਂ ਸੁਖਵਿੰਦਰ ਬਾਊ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਭੈਣ ਜੀ, ਬਸ ਠੀਕ ਠਾਕ ਆ, ਵਧੀਆ।
ਚਲੋ ਵਧੀਆ ਚਾਹੀਦਾ। ਕੀ ਕਰੀ ਜਾਨੀ?
ਬਸ ਕੁਛ ਨੀ ਕਰਨਾ ਕੀ, ਵਿਹਲੀ ਬੈਠੀ ਹਾਂ।
ਹੋ ਅੱਛਾ ਅੱਛਾ, ਹੋਰ ਹੈਪੀ ਗੋਰਾ ਠੀਕ ਠਾਕ ਆ?
ਸਭ ਠੀਕ ਹੈ, ਸਭ ਵਧੀਆ। ਹੋਰ ਤੁਸੀਂ ਦੱਸੋ ਕਿੱਦਾਂ, ਸੁੱਖ ਦਾ ਕਿੱਦਾਂ, ਸਾਬੀ ਦਾ ਕਿੱਦਾਂ?
ਹਾਂ ਠੀਕ ਠਾਕ ਆ। ਕੀ ਕਰਨ ਡਿਆ ਸਾਬੀ ਦੇ?
ਅੱਛਾ, ਕੀ ਕਰਨ? ਹਾਂਜੀ।
ਸਾਬੀ ਦੇ ਚਾਚਾ ਘਰੇ ਹੀ ਆ ਕਿ ਗਿਆ ਬੰਬੀ ਤੇ?
ਨਹੀਂ ਨਹੀਂ, ਉਹ ਤਾਂ ਬੰਬੀ ਤੇ ਗਏ ਆ ਹਲਕੇ, ਪਤਾ ਨੀ ਹਰਚੋਲ ਨੂੰ ਇੱਥੇ ਤਾਂ ਆਂਦੇ ਮੈਂ ਚੱਲਾਂ ਬਾਹਰ ਨੂੰ, ਪਤਾ ਨੀ ਕਿੱਥੇ ਗਏ, ਮੈਨੂੰ ਨੀ ਦੱਸ ਕੇ ਗਏ।
ਅੱਛਾ ਅੱਛਾ।
ਹੂੰ।
ਹੋਰ?
ਤੇ ਹੋਰ ਬਸ ਵਧੀਆ, ਹੋਰ ਤੁਸੀਂ ਦੱਸੋ ਕੀ ਕਰਨ ਦੇ ਜੇ?
ਕੁਛ ਵੀ ਨਹੀਂ, ਬਸ ਵਿਹਲੀ ਬੈਠੀ ਸੀ, ਮੈਂ ਕਿਹਾ ਕੰਮ ਹੀ ਤੇਰੇ ਨਾਲ ਫੋਨ ਕਰਦੀ ਆ।
ਕੰਮ? ਕੰਮ ਕੀ ਕੰਮ ਸੀ ਦੀਦੀ?
ਕੰਮ ਇਹ ਹੀ ਸੁੱਖ ਵੀ ਪੈਸੇ ਥੋੜੇ ਜਿਹੇ ਚਾਹੀਦੇ ਸੀ।
ਹਾਂ। ਕਿਉਂ, ਕਾਹਦੇ ਲਈ?
ਲੋੜ ਵਾ ਪੈਸਿਆਂ ਦੀ। ਕਾਹਦੇ ਲਈ? ਘਰ ਨੂੰ ਆ, ਘਰ ਬਹਿ ਕੇ ਗੱਲ ਕਰਨੀ ਆ ਤੇਰੇ ਨਾਲ।
ਹਾਂ। ਅੱਛਾ। ਨਹੀਂ ਨਹੀਂ, ਤੇ ਪੈਸੇ ਤਾਂ ਅੱਗੇ ਤੁਹਾਨੂੰ ਮੈਂ ਦਿੱਤੇ ਸੀ, ਤੇ ਮੈਂ ਤਾਂ ਤੁਹਾਡੇ ਹਰ ਇੱਕ ਕੰਮ ਆਉਂਦੀ ਹਾਂ, ਤੇ ਅੱਗੇ ਮੈਂ ਤੁਹਾਨੂੰ ਪੈਸੇ ਦਿੱਤੇ ਸੀ ਤੇ ਤੁਸੀਂ ਮੈਨੂੰ 10 ਦਿਨ ਵੀ ਲੰਘੇ ਤੇ ਉਸੇ ਵੇਲੇ ਹੀ ਅਸੀਂ ਨਹੀਂ ਸਾਡੇ ਕੋਲ ਪੈਸੇ ਬਣ ਗਏ ਆ, ਅਸੀਂ ਆਪਣੀ ਪੈਲੀ ਛਡਾ ਲਈ ਆ, ਫਲਾਂ ਢੀਂਗ, ਸਾਡੀ ਪੈਲੀ ਵਾਪਸ ਕਰ ਦਿਓ।
ਸੁਖਵਿੰਦਰ ਮੇਰੀ ਗੱਲ ਸੁਣ, ਉਦੋਂ ਪੈਸੇ ਹੈਗੇ ਸੀ ਸਾਡੇ ਕੋਲ ਤੇ ਤਦ ਕਰਕੇ ਅਸੀਂ ਪੈਸੇ ਮੋੜਤੇ ਵੀ ਕੀ ਕਰਨੇ ਜਦੋਂ ਹੈਗੇ ਆ ਘਰ।
ਹਾਂ। ਹਾਂ।
ਹੁਣ ਅਚਾਨਕ ਹੀ ਲੋੜ ਪੈ ਗਈ ਉਸੇ ਵੇਲੇ ਤੇ ਤਦ ਕਰਕੇ।
ਅੱਛਾ। ਅਚਾਨਕ ਤੇ ਦੀਦੀ ਮੇਰੀ ਗੱਲ ਸੁਣ, ਲੋੜ ਤੇ ਪੈ ਗਈ, ਪਰ ਮੈਂ ਤੁਹਾਨੂੰ ਮੌਕੇ ਤੇ ਤੁਸੀਂ ਮੈਨੂੰ ਕਿਹਾ ਤੇ ਮੈਂ ਦੌੜੀ ਆਈ, ਤੇ ਤੁਸੀਂ ਮੈਨੂੰ ਫੋਨ ਕੀਤਾ ਮੈਂ ਦੌੜੀ ਨਹੀਂ ਆਈ, ਤੇ ਮੈਂ ਸਾਰਾ ਕੰਮ ਤੁਹਾਡਾ ਕੀਤਾ, ਪੈਸੇ ਵੀ ਦਿੱਤੇ, ਤੇ ਮੇਰੇ ਘਰ 'ਚ ਸਗੋਂ ਆਪ ਲੜਾਈ ਪੈ ਗਈ। ਮੈਨੂੰ ਤੇਰਾ ਦਿਓਰ ਛੱਡਦਾ ਰਹਿੰਦਾ, ਤੂੰ ਦੌੜੀ ਗਈ ਹੈ ਤੇ ਪੈਸੇ ਵੀ ਦੇ ਦਿੱਤਾ, ਤਾਂ ਉਹਨੇ 10 ਦਿਨ ਵੀ ਨਹੀਂ ਕੀਤਾ ਤੇ ਪੈਸੇ ਦੇ ਕੇ ਤੇ ਪੈਲੀ ਵੀ ਛਡਾ ਲਈ ਆਪਣੀ ਉਸੇ ਵੇਲੇ।
ਲੜਾਈ ਕਿਹੜੀ ਗੱਲੋਂ ਪੈ ਗਈ ਸੁਖਵਿੰਦਰ, ਇਹ ਦੱਸ ਵੀ ਸਗੋਂ ਟਾਈਮ ਨਾਲ ਤੈਨੂੰ ਪੈਸੇ ਮਿਲ ਗਏ ਆ, ਚੱਲ ਫਸਲ 'ਚ ਨਹੀਂ ਤੈਨੂੰ ਖੇਚਲ ਕਰਨੀ ਪਈ, ਜਿੱਦਾਂ ਪੈਸੇ ਦਿੱਤੇ ਉਦਾਂ ਉਸ ਹੱਥ ਮੈਂ ਤੈਨੂੰ ਪੈਸੇ ਉਸੇ ਵੇਲੇ ਫੜਾਤੇ।
ਹਾਂ। ਤੇ ਪਰ ਦੀਦੀ ਫਿਰ ਮੈਨੂੰ ਤੇ ਚੁੱਕਣੇ ਪਏ ਨਾ, ਮੈਂ ਫਿਰ ਉਹ ਕਿਹੜੇ ਖਾਤੇ 'ਚ ਪਾਉਣੇ, ਮੈਂ ਵੀ ਤੇ ਚੁੱਕ ਕੇ ਤੁਹਾਨੂੰ ਦਿੱਤੇ ਸੀ ਨਾ।
ਉਹ ਚੁੱਕ ਕੇ ਸੁਖਵਿੰਦਰ ਇੰਨੇ ਕੁ ਤੇ ਉਹ ਘਰਾਂ 'ਚ ਹੁੰਦੇ ਆ, ਚੁੱਕ ਕੇ ਕਿੱਥੋਂ ਦੇਤੇ।
ਆਹੋ। ਹੂੰ। ਆਹੋ, ਪਰ ਹੁਣ ਨੀ ਦੀਦੀ ਮੇਰੇ ਕੋਲ ਹੁਣ ਨੀ ਪੈਸੇ ਹੈਗੇ। ਨਾਲੇ ਮੈਂ ਪੈਸੇ ਵਾਲਾ ਇਹਦੇ ਡੈਡੀ ਨੇ ਮੈਨੂੰ ਕਹਿਤਾ ਸੀ, ਹੈਪੀ ਦੇ ਨੇ, ਕਹਿੰਦਾ ਵੀ ਪੈਸੇ ਵਾਲਾ ਮਾਮਲਾ ਨੀ ਰੱਖਣਾ ਹੁਣ ਉਹਨਾਂ ਦੇ ਨਾਲ ਅਸੀਂ।
ਉਹ ਨਹੀਂ ਸੁਖਵਿੰਦਰ, ਹੁਣ ਮੈਂ ਪੈਸੇ ਉਦਾਂ ਨਹੀਂ ਲੈਣੇ, ਅੱਗੇ ਮੈਂ ਤੈਨੂੰ ਪੈਲੀ ਰੱਖੀ ਸੀ ਗਹਿਣੇ ਹੀ।
ਆਹੋ। ਹਾਂ। ਹਾਂਜੀ।
ਹੁਣ ਮੈਂ ਪੈਲੀ ਕਰਨੀ ਬੈ ਹੀ, ਤੇ ਵੇਖ ਲਾ ਜੇ ਤੇਰੇ ਹੱਕਦਾਰ ਵਾ ਤੇ ਕਰ ਲਾ, ਮੁੜ ਕੇ ਤੀਜਾ ਬੰਦਾ ਜੇ ਬੰਬੀ ਤੇ ਆ ਗਿਆ ਫੇਰ ਤੂੰ ਆਖਣਾ ਤੀਜਾ ਬੰਦਾ ਬੰਬੀ ਤੇ ਆਣ ਕੇ ਇਹਦੇ ਪਾਣੀ ਲਾਉਣ ਡਿਆ ਵਾ।
ਪਰ ਦੀਦੀ ਚਲੋ ਫਿਰ ਉਹ ਫਿਰ ਨਸ਼ਾ ਪੈਲੀ ਵੇਚਣੀ ਆ।
ਹਾਂ ਮੈਂ ਵੇਚਣੀ ਆ ਪੈਲੀ ਹੁਣ।
ਚੱਲ ਫਿਰ ਠੀਕ ਹੈ, ਤੁਸੀਂ ਏਦਾਂ ਕਰਿਓ ਫਿਰ ਤੁਸੀਂ ਘਰ ਨੂੰ ਆਇਓ ਫਿਰ ਸਾਡੇ, ਮੈਂ ਨੀ ਜੇ ਆਉਣਾ ਹੈਗਾ ਹੁਣ ਤੁਹਾਡੇ ਘਰ।
ਕਿਉਂ, ਤੂੰ ਕਿਉਂ ਨਹੀਂ ਆਉਣਾ ਘਰ?
ਨਹੀਂ ਨਹੀਂ ਦੀਦੀ, ਫਿਰ ਇਹ ਥੋੜੀ ਗੱਲ ਵੀ ਜਦੋਂ ਤੁਸੀਂ ਫੋਨ ਕਰਦੇ ਮੈਂ ਦੌੜੀ ਆਉਣੀ ਆ ਤੇ ਫਿਰ ਤੁਸੀਂ ਆਣ ਕੇ ਮੇਰੀ ਕਈ ਵਾਰ ਲਾਹ ਪਾ ਕਰਦੇ ਤੇ ਤੁਸੀਂ ਘਰੇ ਆਪੇ ਹੀ, ਜੇ ਤੁਹਾਨੂੰ ਲੋੜ ਹੈ ਤਾਂ ਤੁਸੀਂ ਮੇਰੇ ਘਰੇ ਆਪੇ ਆਇਓ ਹੁਣ। ਤੇ ਨਾਲੇ ਆਪਣੇ ਦਿਓਰ ਦੇ ਨਾਲ ਬਹਿ ਕੇ ਕੋਈ ਗੱਲਬਾਤ ਕਰੇ, ਉਹ ਨਾ ਵੀ ਹੋਵੇ ਕੋਈ ਨਹੀਂ, ਮੈਂ ਆਪੇ ਹੀ ਗੱਲ ਕਰ ਲਾਂਗੀ।
ਹਾਏ ਲਾਭ। ਮੈਂ ਦਿਓਰ ਦੇ ਨਾਲ ਨਹੀਂ ਕੋਈ ਗੱਲਬਾਤ ਕਰਨੀ, ਤੇਰੀ ਮੇਰੀ ਗੱਲ ਵਾ, ਮੈਂ ਨਹੀਂ ਉਹਦੇ ਨਾਲ ਗੱਲ ਕਰਨੀ। ਤੈਨੂੰ ਪਤਾ ਵਾ ਮੈਂ ਕਦੀ ਨਾ ਉਹਦੇ ਨਾਲ ਗੱਲ ਇਹਨਾਂ ਦੇ ਇਦਾਂ ਦੀ ਕੀਤੀ ਆ ਤੇ ਨਾ ਮੈਂ ਕਰਨੀ ਆ, ਮੈਂ ਤੇਰੇ ਨਾਲ ਕਰਨੀ ਆ।
ਚੱਲ ਕੋਈ ਨਹੀਂ, ਮੈਂ ਉਹਦੇ ਨਾਲ ਸਲਾਹ ਕਰ ਲੂੰਗੀ, ਫਿਰ ਤੁਸੀਂ ਘਰੇ ਆਇਓ ਤੇ ਮੈਂ ਨਹੀਂ ਜੀ ਫਾਲਤੂ ਗੱਲ, ਮੈਂ ਇੱਥੇ ਨਹੀਂ ਜੇ ਆਉਣਾ ਹੈਗਾ, ਤੁਸੀਂ ਮੇਰੇ ਘਰ ਆਇਓ ਹੁਣ।
ਕੋਈ ਨਹੀਂ, ਮੈਂ ਆ ਜਾਊਂਗੀ।
ਆਹੋ ਚੱਲ ਫਿਰ ਠੀਕ ਹੈ, ਚੰਗਾ ਫਿਰ ਦੀਦੀ।
ਜੇ ਚੰਗਾ।
ਚੱਲ ਠੀਕ ਆ, ਓਕੇ।
ਚੱਲ ਜੇ ਘਰ ਗਿਆ ਮਸਲਾ ਹੱਲ ਹੁੰਦਾ ਮੇਰਾ ਤੇ ਮੈਨੂੰ ਘਰ ਜਾਂਦੀ ਨੂੰ ਕਿੰਨੀ ਕੁ ਦੂਰ ਵਾ ਘਰ, ਮੈਂ ਤੇ ਚੱਲ ਜੂ ਝੱਟ। ਮੇਰਾ ਇਦਾਂ ਸੌਰ ਜੇ ਘਰ ਗਿਆ ਤੇ ਮੈਂ ਹੋਰ ਕਿਸੇ ਦੇ ਜ਼ਰੂਰ ਤਰਲੇ ਕੱਢਣੇ ਆ, ਅਰਮਾਨ ਨਾਲ ਘਰ ਜਾਨੀ, ਇਹਦੇ ਕੋਲ ਤਾਂ ਮੈਂ ਦੋਕੇ ਨਾਲ ਵੀ ਪੈਸੇ ਲੈ ਲੈਣੇ ਆ, ਇਹ ਕਿਹੜੇ ਖੇਤ ਦੀ ਮੂਲੀ ਆ।
ਮੰਮੀ ਜੀ, ਕੀ ਕੀ ਆ ਮੰਮੀ, ਕੀ ਗੱਲ ਹੋ ਗਈ ਜੀ?
ਕੋਈ ਵੀ ਨਹੀਂ, ਗੱਲ ਕਿਹੜੀ ਹੋਈ, ਕੋਈ ਵੀ ਨਹੀਂ।
ਤੁਸੀਂ ਚਾਚੀ ਕੋਲੋਂ ਪੈਸੇ ਪੁੱਛਣ ਡਏ ਨਾ।
ਹਾਏ ਸੁੱਖ, ਤੈਨੂੰ ਕਿਉਂ ਵਾਦੀ ਇਹ ਕੰਧਾਂ ਬਰੂਹੀ ਲਾ ਕੇ ਗੱਲਾਂ ਸੁਣਦੀ ਰਹਿੰਦੀ, ਕਿਉਂ ਸੁਣਦੀ ਰਹਿੰਦੀ ਆ?
ਮੈਂ ਸ਼ਾਇਦ ਕੋਈ ਗੱਲ ਹੋਈ, ਕੋਈ ਟੈਨਸ਼ਨ ਵਾਲੀ ਗੱਲ ਵਾ।
ਨਹੀਂ, ਟੈਨਸ਼ਨ ਕਾਹਦੀ ਆ?
ਫਿਰ ਤੁਸੀਂ ਚਾਚੀ ਕੋਲੋਂ ਪੈਸੇ ਕਿਉਂ ਮੰਗਣ ਡਏ? ਨਾਲੇ ਉਹ ਕਹਿੰਦੀ ਮੈਂ ਨਹੀਂ ਪੈਸੇ ਦੇਣੇ ਹੁਣ, ਤੁਸੀਂ ਅੱਗੇ ਮੇਰੇ ਮੋੜ ਤੇ।
ਹਾਏ ਸੁੱਖ, ਤੂੰ ਕੰਧ ਨਾਲ ਲਾ ਕੇ ਸੁਣਦੀ ਸੀ ਮੇਰੀਆਂ ਗੱਲਾਂ?
ਮੰਮੀ, ਮੈਂ ਤਾਂ ਇੱਥੇ ਹੀ ਖਲੋਤੀ, ਅੰਦਰ ਨੂੰ ਚੱਲੀ, ਤੁਹਾਡਾ ਫੋਨ ਲੱਗਾ ਸੁਣ ਕੇ ਤੇ ਮੈਂ ਇੱਥੇ ਹੀ ਖਲੋ ਗਈ।
ਸਾਡੇ 100 ਗੱਲ ਹੁੰਦੀ ਦਰਾਣੀ ਜਠਾਣੀ ਦੀ, ਅਸੀਂ ਤੇ ਇੱਕ ਦੂਜੇ ਕੋਲ ਲੈ ਵੀ ਲੈਨੇ ਪੈਸਾ ਤੇ ਲਾ ਦੇ ਵੀ ਦਿੰਨੇ ਆ। ਉਦਾਂ ਉਹਨੂੰ ਲੋੜ ਹੀ, ਉਹ ਮੰਗਣ ਡਈ ਸੀ ਮੇਰੇ ਕੋ।
ਨਹੀਂ ਮੰਮੀ ਜੀ, ਤੁਸੀਂ ਮੰਗਣ ਡਏ ਸੀ ਚਾਚੀ ਕੋਲੋਂ ਕਿ ਮੈਨੂੰ ਪੈਸੇ ਚਾਹੀਦੇ ਆ।
ਸੁੱਖ, ਨਿੱਕੀ ਨਿੱਕੀ ਗੱਲ ਦੀਆਂ ਕਨੂਆਂ ਕਿਉਂ ਕੱਢਦੀ ਹੁੰਨੀ? ਕੱਲ ਮੈਂ ਪੁਲਿਸ ਵੱਲੋਂ ਮਾੜਾ ਜਿਹਾ ਤੈਨੂੰ ਦੱਸ ਦਿੱਤਾ, ਉਸੇ ਵੇਲੇ ਤੂੰ ਸਾਬੀ ਨੂੰ ਪੁੱਛਣ ਡੈ ਪਈ।
ਮੈਂ ਤੇ ਆਪਣੀ ਮੰਮੀ ਨੂੰ ਤੇ ਨਿੱਕੀ ਨਿੱਕੀ ਗੱਲ ਮੰਮੀ ਪੁੱਛਦੀ ਨਹੀਂ, ਸਾਡੀ ਮਾਵਾਂ ਧੀਆਂ ਦੀ ਤੇ ਇੱਕ ਸਲਾਹ ਹੁੰਦੀ। ਜੇ ਕੋਈ ਗੱਲ ਆ ਤੇ ਦੱਸ ਦੋ ਹਾਂ ਮੈਨੂੰ ਵੀ।
ਕਿਉਂ, ਕਿਹੜੀ ਗੱਲ ਵਾ, ਕਿਹੜੀ ਦੱਸਦਾ? ਹੋਵੇ ਕੋਈ ਗੱਲ ਤੇ ਦੱਸਾਂ, ਜਦੋਂ ਹੈ ਹੀ ਨਹੀਂ ਕੋਈ ਤੇ ਦੱਸਾਂਗੀ ਤੈਨੂੰ।
ਤੁਸੀਂ ਤੇ ਚਾਚੀ ਗਾੜੀ ਤਰਲਾ ਜਿਹਾ ਹੀ ਪਾਉਣ ਡਏ ਸੀ।
ਹਾਏ ਵੇ ਰੱਬਾ, ਕਿਸਮਤ ਸੜ ਜੇ ਕਿਤੇ। ਕਾਹਦਾ ਤਰਲਾ ਪਾਇਆ ਮੈਂ? ਉਹ ਮੇਰੇ ਤਰਲੇ ਕੱਢਦੀ ਹੁੰਦੀ, ਮੈਂ ਨਹੀਂ ਤਰਲੇ ਕੱਢੇ ਕਦੀ ਕਿਸੇ ਦੇ। ਚਾਚੀ ਦੇ ਤਰਲੇ ਕੱਢਾਂ? ਮਸ਼ਰੀਕਣੀ ਕੋ ਗੱਲਾਂ ਸੁਣਨੀਆਂ, ਕਿੱਦਾਂ ਦੀਆਂ ਗੱਲਾਂ ਕਰਨ ਡਈ ਤੂੰ?
ਮੰਮੀ ਜੀ, ਤੁਸੀਂ ਗੱਲ ਕਰਕੇ ਝੱਟ ਮੁੱਕਰ ਜਾਂਦੇ, ਤੁਸੀਂ ਤੇ ਕਿਤੇ ਪੈਰਾਂ ਤੇ ਪਾਣੀ ਵੀ ਨਹੀਂ ਪੈਣ ਦਿੰਦੇ। ਇੱਥੇ ਹੀ ਮੈਂ ਖਲੋਤੀ, ਮੈਂ ਸਾਰਾ ਕੁਝ ਸੁਣਿਆ। ਚਾਚੀ ਕਹਿੰਦੀ ਮੈਂ ਨਹੀਂ ਤੁਹਾਡੇ ਘਰ ਆਉਣਾ, ਤੁਸੀਂ ਮੇਰੇ ਆਓ, ਤੁਸੀਂ ਮੰਨ ਵੀ ਗਏ।
ਸੁੱਖ ਆਲਤਾਂ ਜਿਹੜੀਆਂ ਕੰਧੀ ਬਰੂਈ ਸੁਣਦੀਆਂ ਨੇ, ਇਹ ਆਪਣੀਆਂ ਸੁੱਖਾਂ ਨੂੰ ਆਲਤਾਂ ਨੂੰ ਕੰਟਰੋਲ ਕਰ।
ਪੈਲੀ ਵੇਚਣੀ ਕਿਉਂ ਮੰਮੀ ਆਪਾਂ?
ਪੈਲੀ ਵੇਚਣੀ ਮੈਂ? ਉਹਨਾਂ ਪੈਲੀ ਵੇਚਣੀ? ਹਾਏ ਵੇ ਰੱਬਾ, ਛੱਡਦੀ ਕਿਉਂ ਨਹੀਂ ਮੈਨੂੰ ਇਹ? ਉਹਨਾਂ ਪੈਲੀ ਵੇਚਣੀ ਤੇ ਮੈਂ ਸਾਬੀ ਨਾਲ ਵੀ ਸਲਾਹ ਕਰਨੀ, ਪੈਸੇ ਮੰਗਣ ਦੀ ਉਹਨਾਂ ਪੈਲੀ ਵੇਚਣੀ। ਮੈਂ ਕਿਹਾ ਅਸੀਂ ਲੈ ਲੈਨੇ ਆ। ਪਹਿਲਾਂ ਤੂੰ ਦੱਸ ਵੀ ਮੈਂ ਪੈਲੀ ਵੇਚੂੰਗੀ ਕਰਨ ਨੂੰ, ਮੇਰੇ ਕੋਲ ਤਾਂ ਸਾਰਾ ਕੁਝ ਹੈਗਾ ਵਾ।
ਮੰਮੀ ਜੀ, ਮੈਂ ਤੇ ਕੰਨੀ ਸੁਣਿਆ, ਤੁਸੀਂ ਕਿਹਾ ਮੈਂ ਪੈਲੀ ਪੈ ਕਰਨੀ ਆ।
ਕੁਛ ਨਹੀਂ ਹਾਲ ਉਹਦਾ ਸੁੱਖ ਤੇਰਾ। ਤੂੰ ਮੇਰਾ ਦਿਮਾਗ ਕਿਉਂ 24 ਘੰਟੇ ਖਰਾਬ ਕਰਦੀ ਰਹਿੰਦੀ ਆ? ਜਿਹੜੀ ਗੱਲ ਤੋਂ ਮੈਨੂੰ ਗੁੱਸਾ ਚੜਦਾ, ਉਹ ਗੱਲ ਬਾਰ-ਬਾਰ ਦੁਹਰਾਉਂਦੀ ਆ। ਤੂੰ ਕਿਉਂ ਦੁਹਰਾਉਂਦੀ ਇਹਨਾਂ ਗੱਲਾਂ ਨੂੰ? ਤੈਨੂੰ ਮੈਂ ਕਿੰਨੀ ਵਾਰੀ ਕਿਹਾ ਵਾ ਸੁੱਖ, ਸੋਚ ਸਮਝ ਕੇ ਬੋਲਿਆ ਕਰ ਕੁਛ।
ਚਲੋ ਨਹੀਂ ਦੱਸਣਾ ਤੇ ਨਾ ਦੱਸੋ।
ਫੇਰ ਹੀ ਉਹੀ ਗੱਲ। ਦੱਸਾਂ ਕੀ ਹੈਗਾ ਕੀ ਜਿਹੜਾ ਦੱਸਾਂ ਤੈਨੂੰ?
ਮੰਮੀ, ਓਦਾਂ ਮੈਂ ਸਾਰਾ ਕੁਝ ਸੁਣ ਤੇ ਲਿਆ ਸੀ।